ਇੱਕ ਪਰਿਵਾਰ ਦੇ ਕਬਜ਼ੇ ਵਿੱਚ ਆਈ ਨਾ, ਤੇ ਇਸ ਪਾਰਟੀ ਨੇ ਆਪਣੀ ਰਵਾਇਤਾਂ ਤੋਂ ਪਿੱਛੇ ਹਟਦੇ ਹੋਏ ਕੁਝ ਅਜਿਹੀਆਂ ਗਲਤੀਆਂ ਕੀਤੀਆਂ ਜਿਹਦਾ ਖਮਿਆਜ਼ਾ ਸਾਰੀ ਕੌਮ ਨੂੰ ਭੁਗਤਣਾ ਪਿਆ, ਪੰਜਾਬ ਨੂੰ ਭੁਗਤਣਾ ਪਿਆ। ਸੁਖਬੀਰ ਹੁਣੀ ਇਸ ਗੱਲ ਤੋਂ ਭੱਜ ਗਏ ਔਰ ਉਹਨਾਂ ਨੇ ਅਕਾਲ ਤਖਤ ਸਾਹਿਬ ਤੋਂ ਆਕੀ ਹੋ ਗਏ, ਗਲਤੀਆਂ ਮੰਨ ਕੇ ਆਪਣੀਆਂ ਸਾਰੀਆਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਤੇ ਮੁਕਤਸਰ ਦੀ ਧਰਤੀ ਤੇ ਔਰ ਰੋਜੀ ਬਰਕੰਦੀ ਦੇ ਫਾਰਮ ਤੇ ਜਾ ਕੇ ਕਹਿ ਦਿੱਤਾ ਕਿ ਮੈਂ ਤਾਂ ਗਲਤੀਆਂ ਕੀਤੀਆਂ ਨਹੀਂ ਸੀ, ਸਿਰਫ ਮੈਂ ਮੰਨ ਗਿਆ।
ਗਿਆਨੀ ਹਰਪ੍ਰੀਤ ਸਿੰਘ ਉਹ ਆਪਣਾ ਚੁੱਲ੍ਹਾ ਬਣਾ ਕੇ ਬਹਿ ਗਏ। ਖਾਸ ਤੌਰ ਤੇ ਉਹ ਇਹ ਵੀ ਕਹਿੰਦੇ ਨੇ ਕਿ ਜੇਕਰ ਸਾਡੇ ਵੇਲੇ ਕਹਿੰਦਾ ਜਿਹੜੇ ਲੀਡਰ ਮਾੜੇ ਸੀਗੇ, ਉਹੀ ਲੀਡਰ ਅੱਜ ਉਹਨਾਂ ਦੇ ਨਾਲ ਨੇ।
ਗਿਆਨੀ ਹਰਪ੍ਰੀਤ ਸਿੰਘ ਨੂੰ ਉਹਦਾ ਇਹਨਾਂ ਨੇ ਵਿਰਸਾ ਸਿੰਘ ਵਲਟੋਹੇ ਨਾਲ ਜਿਹੜਾ ਉਹ ਕਿਰਦਾਰ ਕੁਸ਼ੀ ਕਰਨੀ ਸ਼ੁਰੂ ਕਰ ਦਿੱਤੀ। ਫਿਰ ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਬਰਖਾਸਤ ਕਰ ਦਿੱਤਾ।
ਕਿ ਨਵਾਂ ਅਕਾਲੀ ਦਲ ਉਹ ਜਿਹੜਾ ਹਜੇ ਤੱਕ ਆਪਦਾ Vision ਨਹੀਂ ਪੇਸ਼ ਕਰ ਸਕਿਆ ਕਿ ਉਹ ਕੀ ਕਰਨਾ ਚਾਹੁੰਦਾ ਹੈਗਾ, ਸਿਰਫ ਅਕਾਲੀ ਦਲ ਸੁਖਬੀਰ ਬਾਦਲ ਨੂੰ ਭੰਡਣ ਤੋਂ ਇਲਾਵਾ, ਕਿ ਜਦੋਂ ਵੀ ਕੋਈ ਪ੍ਰੈਸ ਕਾਨਫਰੰਸ ਹੁੰਦੀ ਆ ਜਾਂ ਕੋਈ ਮੁੱਦਾ ਹੈਗਾ, ਜੇਕਰ ਉਹਨਾਂ ਨੂੰ ਘੇਰਨਾ ਹੈਗਾ ਤਾਂ ਉਹ ਪ੍ਰੈਸ ਕਾਨਫਰੰਸ ਵੀ ਹੋ ਰਹੀਆਂ ਨੇ, ਉਹਨਾਂ ਨੂੰ ਭੰਡਿਆ ਵੀ ਜਾ ਰਿਹਾ ਹੈਗਾ। ਇੱਕ ਵੱਖਰੀ ਲੀਕ ਜਿਹੜੀ ਲੋਕ ਚਾਹੁੰਦੇ ਸੀ ਕਿ ਦੇਖਣੀ ਚਾਹੀਦੀ ਆ, ਉਹ ਦੇਖ ਨਹੀਂ ਰਹੀ। ਅਕਾਲੀ ਦਲ ਦੇ ਵਿੱਚ ਵੀ ਹੈਗੀ ਆ, ਉਹ ਇੱਕ ਸੁਰ ਜਾਂ ਇੱਕ ਮੰਚ ਤੇ ਇਕੱਠੇ ਨਹੀਂ ਨਜ਼ਰ ਆ ਰਹੇ। ਜੇਕਰ ਗਿਆਨੀ ਹਰਪ੍ਰੀਤ ਹੋਰਾਂ ਦੀ ਗੱਲ ਕੀਤੀ ਜਾਵੇ, ਉਹ ਸੁਰਜੀਤ ਸਿੰਘ ਰੱਖੜਾ ਦੇ ਨਾਲ ਨਜ਼ਰ ਆ ਰਹੇ ਨੇ। ਇਸ ਤਰ੍ਹਾਂ ਜਾਪਦਾ ਕਿ ਸੁਰਜੀਤ ਸਿੰਘ ਰੱਖੜਾ ਉਹਨਾਂ ਨੂੰ ਲੀਡ ਕਰ ਰਹੇ ਹੈਗੇ ਆ, ਜੋ ਮਨਪ੍ਰੀਤ ਸਿੰਘ ਇਆਲੀ ਨੇ ਜਾਂ ਬਾਕੀ ਦੂਸਰਾ ਧੜਾ ਹੈਗਾ ਉਹ ਇੱਕ ਸਾਈਡ ਤੇ ਨਜ਼ਰ ਆ ਰਹੇ ਨੇ। ਪ੍ਰੇਮ ਸਿੰਘ ਚੰਦੂਮਾਜਰਾ ਉਹ ਨਜ਼ਰ ਹੀ ਨਹੀਂ ਆ ਰਹੇ। Jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਜਗਵੰਤ ਬਰਾੜ। ਨਵੇਂ ਅਕਾਲੀ ਦਲ ਦੇ ਵੱਲੋਂ ਅੱਜ ਨਵੇਂ ਅਹੁਦੇਦਾਰਾਂ ਦਾ ਐਲਾਨ ਕੀਤਾ ਗਿਆ। ਸਾਡੇ ਨਾਲ ਇਸ ਵਕਤ ਮਹਿੰਦਰਪਾਲ ਬਨਾਕਾ ਜੀ ਨੇ, ਜਿਨ੍ਹਾਂ ਨੂੰ ਮੀਤ ਪ੍ਰਧਾਨ ਬਣਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਦਾ, ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਆਖਿਰਕਾਰ ਨਵੇਂ ਅਕਾਲੀ ਦਲ ਦਾ Vision ਕੀ ਹੈਗਾ ਤੇ ਆਉਣ ਵਾਲੀ ਸਿਆਸਤ ਕਿਸ ਤਰ੍ਹਾਂ ਦੀ ਹੋਵੇਗੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਤੇ ਨਾਲ ਵਧਾਈਆਂ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਮਹਿੰਦਰਪਾਲ ਜੀ, ਨਵਾਂ ਅਕਾਲੀ ਦਲ, ਨਵੇਂ ਅਹੁਦੇਦਾਰ, ਸਭ ਕੁਝ ਜਿਹੜਾ ਉਹ ਨਵਾਂ ਨਵਾਂ ਹੋ ਰਿਹਾ ਹੈਗਾ, ਪਰ ਪਾਰਟੀ ਪਾਰਟੀ ਦਾ ਚੋਣ ਨਿਸ਼ਾਨ ਉਹ ਕਿਧਰੇ ਨਜ਼ਰ ਨਹੀਂ ਆ ਰਿਹਾ।
ਬਰਾੜ ਸਾਹਿਬ, ਬੇਸਿਕਲੀ ਜਿਸ ਤਰ੍ਹਾਂ ਤੁਸੀਂ ਨਾਮ ਤੋਂ ਹੀ ਜੱਜ ਕਰ ਸਕਦੇ ਹੋ, ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਬੇਸਿਕਲੀ ਅਕਾਲੀ ਦਲ ਜੋ ਪੰਥਕ ਪਾਰਟੀ ਸੀ, ਜੋ ਗਰੀਬਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਪਾਰਟੀ ਸੀ ਤੇ ਜਿਹੜੀ ਸਿੱਖ ਪੰਥ ਦੇ ਮਸਲਿਆਂ ਲਈ ਹਮੇਸ਼ਾ ਆਵਾਜ਼ ਚੁੱਕਦੀ ਰਹੀ ਔਰ ਲਗਾਤਾਰ ਕਈ ਸਾਲ ਸੰਘਰਸ਼ੀਲ ਰਹੀ, ਉਹ ਪਾਰਟੀ ਜਦੋਂ ਤੋਂ ਇੱਕ ਪਰਿਵਾਰ ਦੇ ਕਬਜ਼ੇ ਵਿੱਚ ਆਈ ਨਾ, ਤੇ ਇਸ ਪਾਰਟੀ ਨੇ ਆਪਣੀ ਰਵਾਇਤਾਂ ਤੋਂ ਪਿੱਛੇ ਹਟਦੇ ਹੋਏ ਕੁਝ ਅਜਿਹੀਆਂ ਗਲਤੀਆਂ ਕੀਤੀਆਂ ਜਿਹਦਾ ਇਲਜ਼ਾਨਾ ਸਾਰੀ ਕੌਮ ਨੂੰ ਭੁਗਤਣਾ ਪਿਆ, ਪੰਜਾਬ ਨੂੰ ਭੁਗਤਣਾ ਪਿਆ। ਔਰ ਇਸੇ ਪਰਿਪੇਖ ਦੇ ਵਿੱਚ ਹੀ ਜਦੋਂ ਧਿਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਪਰੋਚ ਕੀਤਾ ਤਾਂ ਉਹਨਾਂ ਨੇ ਦੋ ਦਸੰਬਰ ਨੂੰ ਬਹੁਤ ਵਧੀਆ ਇੱਕ ਤਰੀਕਾ ਲੱਭਿਆ ਕਿ ਇਹ ਸ਼੍ਰੋਮਣੀ ਅਕਾਲੀ ਦਲ ਜੋ ਪੁਰਾਤਨ ਰਵਾਇਤਾਂ ਵਾਲੀ ਪਾਰਟੀ ਸੀ, ਇਹਨੂੰ ਪੁਨਰ ਸੁਰਜੀਤ ਕੀਤਾ ਜਾਵੇ। ਔਰ ਅੱਗੇ ਇੱਕ ਤਜਰਬਾ ਸੀਗਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਦੋਂ ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋਣ ਲਈ ਕਹਿੰਦੇ ਸੀ ਤਾਂ ਉਹ ਕਰ ਨਹੀਂ ਸੀ ਪਾਏ, ਇੱਕ ਪੁਰਾਣਾ ਤਜਰਬਾ ਸੀ। ਪਰ ਇਹਨਾਂ ਪੰਜ ਸਿੰਘ ਸਾਹਿਬਾਨ ਨੇ ਫਾਰਮੇਸ਼ਨ ਜਿਹੜੀ ਉਹ ਗਰਾਊਂਡ ਲੈਵਲ ਤੋਂ ਸ਼ੁਰੂ ਕੀਤੀ ਕਿ ਇਹਦੀ ਭਰਤੀ ਦੁਬਾਰਾ ਸ਼ੁਰੂ ਕਰੋ, ਨਵੇਂ ਮੈਂਬਰ ਬਣਾਓ ਤੇ ਉਹ ਨਵੇਂ ਆਪਣੇ ਅਹੁਦੇਦਾਰ ਨਿਯੁਕਤ ਕਰਨ। ਔਰ ਉਹਨਾਂ ਨੇ ਇੱਕ ਸੱਤ ਮੈਂਬਰੀ ਕਮੇਟੀ ਬਣਾਈ। ਸੱਤ ਮੈਂਬਰਾਂ ਚੋਂ ਦੋ ਤੇ ਭੱਜ ਗਏ, ਬਾਕੀ ਪੰਜ ਮੈਂਬਰ ਰਹਿ ਗਏ। ਫਿਰ ਉਹਨਾਂ ਨੂੰ ਵੀ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਤੁਸੀਂ ਆਪਣਾ ਕੰਮ ਜਾਰੀ ਰੱਖੋ। ਸੋ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ ਇਹ ਸਥਾਪਿਤ ਹੋਈ ਪਾਰਟੀ ਹੈ। ਇਹ ਠੀਕ ਹੈ, ਨਵੀਂ ਹੈ, ਇਹ ਹੈ ਸ਼੍ਰੋਮਣੀ ਅਕਾਲੀ ਦਲ ਹੀ ਹੈ। ਔਰ ਸਾਡੀ ਖਾਹਿਸ਼ ਗਿਆਨੀ ਜੀ ਨੇ ਜਿਸ ਤਰ੍ਹਾਂ ਪਹਿਲਾਂ ਕਿਹਾ ਇਹੀ ਸੀ ਕਿ ਚੋਣ ਨਿਸ਼ਾਨ ਔਰ ਇਲੈਕਸ਼ਨ ਵੀ ਹੈ ਜਿਹੜਾ ਉਹ ਜਿਹੜਾ ਪੁਰਾਣਾ ਚੱਲ ਰਿਹਾ ਅਕਾਲੀ ਦਲ ਦਾ, ਉਹ ਸਾਰੇ ਇਕੱਠੇ ਹੋ ਕੇ ਉਹਦੀ ਵਰਤੋਂ ਕਰੀਏ। ਇਹ ਪਰ ਸੁਖਬੀਰ ਹੁਣੀ ਇਸ ਗੱਲ ਤੋਂ ਭੱਜ ਗਏ ਔਰ ਉਹਨਾਂ ਨੇ ਅਕਾਲ ਤਖਤ ਸਾਹਿਬ ਤੋਂ ਆਕੀ ਹੋ ਗਏ, ਗਲਤੀਆਂ ਮੰਨ ਕੇ ਆਪਣੀਆਂ ਸਾਰੀਆਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਤੇ ਮੁਕਤਸਰ ਦੀ ਧਰਤੀ ਤੇ ਔਰ ਰੋਜੀ ਬਰਕੰਦੀ ਦੇ ਫਾਰਮ ਤੇ ਜਾ ਕੇ ਕਹਿ ਦਿੱਤਾ ਕਿ ਮੈਂ ਤਾਂ ਗਲਤੀਆਂ ਕੀਤੀਆਂ ਨਹੀਂ ਸੀ, ਸਿਰਫ ਮੈਂ ਮੰਨ ਗਿਆ। ਸੋ ਇਹ ਸਾਰੇ ਸਿਨੈਰੀਓ ਦੇ ਵਿੱਚ ਔਰ ਲੋਕਾਂ 'ਚ ਵਿਚਰਨ ਲਈ ਸਾਨੂੰ ਇਹ ਜਿਹੜੀ ਹੈ ਪਾਰਟੀ ਦਾ ਆਪਣਾ ਨਾਮ ਬਦਲ ਕੇ ਰੱਖਣਾ ਪਿਆ। ਪਰ ਸ਼੍ਰੋਮਣੀ ਅਕਾਲੀ ਦਲ ਉਹੀ ਸਥਾਪਿਤ ਹੋ ਸਕੇਗੀ ਜਿਹੜੀ ਪੰਥਕ ਮਸਲਿਆਂ ਲਈ, ਪੰਜਾਬ ਦੇ ਮਸਲਿਆਂ ਲਈ, ਸਿੱਖ ਰਵਾਇਤਾਂ ਲਈ, ਸਿੱਖ ਸੰਸਥਾਵਾਂ ਲਈ ਜਿਹੜੀ ਜੂਝੇਗੀ।
ਸੋ ਇਹ ਪਾਰਟੀ ਦੀ ਫਾਰਮੇਸ਼ਨ ਜਿਹੜੀ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਹੈ, ਉਹਨਾਂ ਦੇ ਹੁਕਮਨਾਮੇ ਅਨੁਸਾਰ ਹੋਈ ਹੈ ਔਰ ਇਹਨੂੰ ਆਪਾਂ ਨਵਾਂ ਵੀ ਕਹਿ ਸਕਦੇ ਹਾਂ ਜਾਂ ਪੁਰਾਤਨ ਰਵਾਇਤਾਂ ਅਨੁਸਾਰ ਨਵੇਂ ਤਰੀਕੇ ਨਾਲ ਚੱਲਣ ਦਾ ਰਸਤਾ ਵੀ ਕਹਿ ਸਕਦੇ।
ਮਹਿੰਦਰਪਾਲ ਜੀ, ਜੇਕਰ ਉਸ ਦਿਨ ਦੀ ਗੱਲ ਕੀਤੀ ਜਾਵੇ, ਖਾਸ ਤੌਰ ਤੇ ਜਿਹੜੇ ਸਿੰਘ ਸਾਹਿਬਾਨਾਂ ਦੇ ਵੱਲੋਂ ਆਦੇਸ਼ ਕੀਤੇ ਗਏ ਸਨ ਕਿ ਚੁੱਲ੍ਹੇ ਸਮੇਟੇ ਜਾਣ, ਅਕਾਲੀ ਦਲ ਦੇ ਵੱਲੋਂ ਜਾਂ ਬਾਦਲ ਧੜੇ ਦੇ ਵੱਲੋਂ ਹੀ ਕਿਹਾ ਜਾ ਰਿਹਾ ਕਿ ਚੁੱਲ੍ਹੇ ਸਮੇਟਣ ਦੀ ਗੱਲ ਕਹੀ ਗਈ ਸੀਗੇ, ਪਰ ਗਿਆਨੀ ਹਰਪ੍ਰੀਤ ਸਿੰਘ ਉਹ ਆਪਣਾ ਚੁੱਲ੍ਹਾ ਬਣਾ ਕੇ ਬਹਿ ਗਏ। ਖਾਸ ਤੌਰ ਤੇ ਉਹ ਇਹ ਵੀ ਕਹਿੰਦੇ ਨੇ ਕਿ ਜੇਕਰ ਸਾਡੇ ਵੇਲੇ ਕਹਿੰਦਾ ਜਿਹੜੇ ਲੀਡਰ ਮਾੜੇ ਸੀਗੇ, ਉਹੀ ਲੀਡਰ ਅੱਜ ਉਹਨਾਂ ਦੇ ਨਾਲ ਨੇ।
ਬਰਾੜ ਸਾਹਿਬ, ਗੱਲ ਇਹ ਹੈ, ਇਹ ਇੱਕ ਗਰੁੱਪ ਦੇ ਦੋ ਹਿੱਸੇ ਹੋਏ। ਇੱਕ ਗਰੁੱਪ ਨੇ ਜਾ ਕੇ ਅਕਾਲ ਤਖਤ ਸਾਹਿਬ ਨੂੰ ਅਪਰੋਚ ਕੀਤਾ, ਉਹਨਾਂ ਨੇ ਮੰਨਿਆ ਕਿ ਸਾਡੇ ਕੋਲੋਂ ਗਲਤੀਆਂ ਹੋਈਆਂ, ਅਸੀਂ ਉਸ ਸਮੇਂ ਇਹਨਾਂ ਦੇ ਨਾਲ ਸੀ ਔਰ ਆਪਣੇ ਆਪ ਨੂੰ ਉਹਨਾਂ ਨੇ ਪੇਸ਼ ਕੀਤਾ। ਸਰਦਾਰ ਸੁਖਬੀਰ ਸਿੰਘ ਨੇ ਬੜੀ ਆਨਾਕਾਨੀ ਕੀਤੀ ਉੱਥੇ ਪੇਸ਼ ਹੋਣ ਤੇ ਵੀ, ਪਰ ਆਫ ਆਫਟਰ ਆਲ ਜੇ ਉਹਨੂੰ ਉੱਥੇ ਜਾਣਾ ਪਿਆ ਤਾਂ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ, ਗਲਤੀਆਂ ਮੰਨਣ ਦੇ ਬਾਵਜੂਦ ਉਹਨਾਂ ਨੇ ਕਿਹਾ ਜੀ ਮੈਂ ਤਾਂ ਗਲਤੀ ਕੀਤੀ ਨਹੀਂ ਸੀ ਕੋਈ। ਸੋ ਗੱਲ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਦਾ ਇਹਨਾਂ ਨੇ ਵਿਰਸਾ ਸਿੰਘ ਵਲਟੋਹੇ ਨਾਲ ਜਿਹੜਾ ਹੈ ਉਹ ਕਿਰਦਾਰ ਕੁਸ਼ੀ ਕਰਨੀ ਸ਼ੁਰੂ ਕਰ ਦਿੱਤੀ। ਫਿਰ ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਔਰ ਰਾਤੋਂ ਰਾਤ ਹੀ ਰਾਤ ਦੇ ਹਨੇਰੇ 'ਚ ਦੋ ਵੱਜ ਕੇ ਕਿੰਨੇ ਮਿੰਟ ਤੇ ਨਵਾਂ ਜਥੇਦਾਰ ਸਥਾਪਿਤ ਕਰਤਾ। ਗਿਆਨੀ ਰਘਬੀਰ ਸਿੰਘ ਨੂੰ ਵੀ ਉਹਨਾਂ ਦੇ ਅਹੁਦੇ ਤੋਂ ਫਾਰਗ ਕਰਤਾ, ਕਿਉਂਕਿ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਜੇ ਤੱਕ ਕੰਟਰੋਲ ਹੈ ਉਹ ਬਾਦਲ ਧੜੇ ਕੋਲ ਹੀ ਹੈ। ਸੋ ਜਦ ਉਹਨਾਂ ਨੂੰ ਇਸ ਅਹੁਦੇ ਤੋਂ ਫਾਰਗ ਹੀ ਕਰ ਦਿੱਤਾ, ਪਰ ਜਿਹੜਾ ਹੁਕਮਨਾਮਾ ਹੈ ਉਹ ਤਾਂ ਸਟੈਂਡ ਕਰਦਾ ਹੀ ਹੈ ਨਾ। ਪੰਜ ਪੰਜ ਸਿੰਘ ਸਾਹਿਬਾਨਾਂ ਦਾ ਹੁਕਮ ਸੀ, ਉਹ ਤਾਂ ਸਟੈਂਡ ਕਰਦਾ। ਤੇ ਜਦੋਂ ਉਹ ਅਕਾਲ ਤਖਤ ਦੇ ਜਥੇਦਾਰ ਹੀ ਨਹੀਂ ਰਹੇ, ਉਹਨਾਂ ਨੂੰ ਅਹੁਦੇ ਤੋਂ ਫਾਰਗ ਕਰਤਾ ਗਿਆ, ਤਾਂ ਉਹਨਾਂ ਨੇ ਆਪਣਾ ਰਸਤਾ ਚੁਣ ਲਿਆ, ਉਹ ਸਰਗਰਮ ਸਿਆਸਤ ਵਿੱਚ ਆ ਗਏ ਔਰ ਸਰਬਸੰਮਤੀ ਨਾਲ ਆਏ। ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਜੇ ਕੋਈ ਹੋਰ ਉਮੀਦਵਾਰ ਇੱਕ ਵੀ ਜਣਾ ਡੈਲੀਗੇਟ ਇਜਲਾਸ ਦੇ ਵਿੱਚ ਖੜਾ ਹੋ ਕੇ ਇਹ ਕਹਿ ਦੇਵੇ ਕਿ ਮੈਂ ਕੈਂਡੀਡੇਟ ਹਾਂ, ਤਾਂ ਮੈਂ ਆਪਣੀ ਕੈਂਡੀਡੇਚਰ ਵਾਪਸ ਲੈ ਲਾਂਗਾ। ਸੋ ਉਸ ਇਜਲਾਸ ਦੇ ਵਿੱਚ ਮੈਂ ਹਾਜ਼ਰ ਸੀ।
ਕੀ ਇਹ ਗੱਲ ਸੱਚ ਹੈਗੀ ਆ ਕਹਿੰਦਾ ਉਮੀਦਵਾਰ ਹੋਰ ਵੀ ਸੀਗੇ ਜਾਂ ਚਾਹਵਾਨ ਸੀਗੇ ਕਿ ਬੀਬੀ ਸਤਵੰਤ ਕੌਰ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਵੇ? ਉਸ ਦੇ ਵਿੱਚ ਵੀ ਦੋ ਧੜੇ ਹੋ ਗਏ, ਇੱਕ ਪਾਸੇ ਰਖੜਾ ਧੜਾ, ਦੂਸਰੇ ਪਾਸੇ ਮਨਪ੍ਰੀਤ ਸਿੰਘ ਇਆਲੀ ਜਾਂ ਉਹਨਾਂ ਦੇ ਨਾਲ ਦੇ ਸਾਥੀ।
ਬਿਲਕੁਲ ਬਰਾੜ ਸਾਹਿਬ, ਇਸੇ ਤਰ੍ਹਾਂ ਦੀ ਚਰਚਾ ਚੱਲਦੀ ਰਹੀ। ਕਈ ਲੋਕ ਚਾਹੁੰਦੇ ਸੀ ਕਿ ਬੀਬੀ ਸਤਵੰਤ ਕੌਰ ਜੀ ਨੂੰ ਅਗਵਾਈ ਸੌਂਪ ਦਿੱਤੀ ਜਾਵੇ ਔਰ ਮੈਂ ਸਮਝਦਾ ਇਹ ਇਹ ਪਾਰਟੀ ਲੈਵਲ ਤੇ ਹੈਲਦੀ ਸਾਈਨ ਹੈ। ਡੈਮੋਕ੍ਰੈਟਿਕ ਵੇ ਨਾਲ ਰਾਏ ਡਿਫਰੈਂਸਸ ਹੋ ਵੀ ਸਕਦੇ ਹੈ, ਪਰ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ, ਦੋ ਦਿਨ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦੀ ਸਟੇਟਮੈਂਟ ਆ ਗਈ ਕਿ ਜੇ ਬੀਬੀ ਸਤਵੰਤ ਕੌਰ ਜੀ ਕੈਂਡੀਡੇਟਰ ਕੈਂਡੀਡੇਚਰ ਆਪਣੀ ਫਿਲ ਕਰਨਗੇ ਤਾਂ ਮੈਂ ਇਸ ਅਹੁਦੇ ਦਾ ਉਮੀਦਵਾਰ ਨਹੀਂ ਬਣਾਂਗਾ। ਸੋ ਫਿਰ ਉਹਨਾਂ ਨੇ ਸਹਿਮਤੀ ਪ੍ਰਗਟ ਕੀਤੀ ਔਰ ਉਹਨਾਂ ਨੂੰ ਪੰਥਕ ਕੌਂਸਲ ਦਾ ਚੇਅਰਮੈਨ ਬਣਾਇਆ ਗਿਆ, ਜੋ ਧਾਰਮਿਕ ਜਿਹੜੇ ਮੁੱਦੇ ਹੈ ਉਹਨਾਂ ਲਈ ਕੌਮ ਦੀ, ਪੰਥ ਦੀ ਅਗਵਾਈ ਕਰਨਗੇ।
ਜੀ ਹਾਂ, ਤੁਹਾਨੂੰ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਉਹ ਪ੍ਰਧਾਨ ਬਣ ਜਾਂਦੇ ਆ? ਹਾਲਾਂਕਿ ਉਹਨਾਂ ਦਾ ਇਹ ਵੀ ਬਿਆਨ ਆਉਂਦਾ ਕਿ ਉਹ ਇਲੈਕਸ਼ਨ ਨਹੀਂ ਲੜਨਗੇ, ਪਰ ਇਲੈਕਸ਼ਨ ਲੜਨ ਦੇ ਵਿੱਚ ਹਰਜ਼ ਕੀ ਹੈ? ਜਦੋਂ ਇੱਕ ਪੋਲੀਟੀਕਲ ਸਿਸਟਮ ਹੈਗਾ, ਉਸ ਦੇ ਤਹਿਤ ਪਾਰਟੀ ਵੀ ਬਣ ਰਹੀ ਆ, ਉਸ ਦੇ ਤਹਿਤ ਉਹ ਪ੍ਰਧਾਨ ਵੀ ਬਣ ਬਣ ਰਹੇ ਹੈਗੇ ਆ, ਤੇ ਫਿਰ ਇਲੈਕਸ਼ਨ ਲੜਨ ਤੋਂ ਉਹ ਕਿਉਂ ਪਿੱਛੇ ਹਟ ਰਹੇ ਆ?
ਨਹੀਂ ਬਰਾੜ ਸਾਹਿਬ, ਇਹ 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 ਜਿਹੜੀ ਅਕਾਲੀ ਦਲ ਦੀ ਅੱਗੇ ਵੀ ਰਵਾਇਤ ਰਹੀ ਹੈ ਕਿ ਜਿਹੜੇ ਨਿਸ਼ਕਾਮ ਜਿਹੜੇ ਲੋਕ ਨੇ ਨਾ, ਉਹ ਇਹਦੀ ਅਗਵਾਈ ਕਰਦੇ ਰਹੇ ਹੈ। ਮਾਸਟਰ ਤਾਰਾ ਸਿੰਘ ਜੀ ਦੀ ਜੇ ਆਪਾਂ ਐਗਜ਼ਾਮਪਲ ਲਈਏ, ਬਾਬਾ ਖੜਕ ਸਿੰਘ ਦੀ ਐਗਜ਼ਾਮਪਲ ਲਈਏ, ਤਾਂ ਇਹ ਲੋਕ ਤੁਸੀਂ ਦੇਖੋ ਉਹਨਾਂ ਦੇ ਜੀਵਨ ਤੇ ਝਾਤ ਮਾਰ ਕੇ ਕਿ ਕਿੰਨੀ ਨਿਰਸਵਾਰਥ ਉਹਨਾਂ ਨੇ ਕੌਮ ਦੀ ਅਗਵਾਈ ਕੀਤੀ ਹੈ। ਨਾ ਹੀ ਉਹਨਾਂ ਦੇ ਪਰਿਵਾਰਕ ਕੋਈ ਬੰਦੇ ਅੱਗੇ ਆਏ, ਨਾ ਹੀ ਉਹਨਾਂ ਨੇ ਕੋਈ ਇਲੈਕਸ਼ਨ ਲੜੀ। ਔਰ ਮੈਂ ਸਮਝਦਾ ਕਿ ਅਕਾਲੀ ਦਲ ਦਾ ਮੁੱਦਾ ਸਿਰਫ ਤਾਕਤ ਤੇ ਸਰਕਾਰ ਬਣਾਉਣਾ ਹੀ ਮੁੱਦਾ ਜਿਹੜਾ ਹੈ, ਮੁੱਖ ਨਿਸ਼ਾਨਾ ਨਹੀਂ ਹੈ। ਅਕਾਲੀ ਦਲ ਦਾ ਨਿਸ਼ਾਨਾ, ਮੇਨ ਨਿਸ਼ਾਨਾ ਪੰਥਕ ਮੁੱਦਿਆਂ ਤੇ, ਪੰਜਾਬ ਦੇ ਮੁੱਦਿਆਂ ਤੇ, ਸਿੱਖ ਮੁੱਦਿਆਂ ਤੇ ਸੰਘਰਸ਼ੀਲ ਰਹਿਣਾ ਮੇਨ ਜੋ ਹੈ ਮੁੱਦਾ ਹੈ।
ਜੀ।
ਔਰ ਗਿਆਨੀ ਜੀ ਨੇ ਸਪਸ਼ਟ ਕੀਤਾ ਆਪਣੇ ਕਈ ਵਾਰੀ ਕਿ ਮੈਂ ਕਿਸੇ ਚੀਜ਼ ਅਹੁਦੇ ਦਾ ਲਾਲਚ ਨਹੀਂ ਕਰਾਂਗਾ।
ਪਰ ਉਹ ਪ੍ਰਧਾਨ ਤਾਂ ਹੈਗੇ ਨਾ, ਅਹੁਦੇ ਦੀ ਜੇ ਗੱਲ ਕੀਤੀ ਜਾਵੇ, ਪ੍ਰਧਾਨ ਕਿਸੇ ਪਾਰਟੀ ਦਾ ਪ੍ਰਧਾਨ ਹੀ ਬਣ ਜੇ, ਫਿਰ ਪਿੱਛੇ ਕੀ ਰਹਿ ਜਾਂਦਾ?
ਬਿਲਕੁਲ ਨਹੀਂ। ਦੇਖੋ, ਪਾਰਟੀ ਨੂੰ ਲੀਡ ਕਰਨਾ ਔਰ ਉਹਨਾਂ ਦੇ ਨਾਂ ਤੇ ਸਾਰਿਆਂ ਦੀ ਸਹਿਮਤੀ ਹੋਣੀ, ਔਰ ਇੱਕ ਅਜਿਹੀ ਉਹ ਸਿੱਖ ਸ਼ਖਸੀਅਤ ਹੈ ਜਿਹੜੀ ਧਾਰਮਿਕ ਖੇਤਰ ਦੇ ਵਿੱਚ ਬਹੁਤ ਜ਼ਿਆਦਾ ਗਿਆਨ ਰੱਖਦੀ ਹੈ। ਪਿਛਲੇ ਚਾਲੀ ਤੀਹ ਚਾਲੀ ਸਾਲਾਂ ਦਾ ਧਾਰਮਿਕ ਖੇਤਰ 'ਚ ਉਹਨਾਂ ਦਾ ਯੋਗਦਾਨ ਹੈ। ਉਹਨਾਂ ਦਾ ਤੁਸੀਂ ਦੇਖੋ, ਦਮਦਮਾ ਸਾਹਿਬ ਤੋਂ ਲੱਗ ਕੇ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ, ਔਰ ਉਹਨਾਂ ਨੇ ਪੀ ਐਚ ਡੀ ਕੀਤੀ ਹੈ ਧਾਰਮਿਕ ਮੁੱਦਿਆਂ ਤੇ, ਪੜ੍ਹੇ ਲਿਖੇ ਵੀ ਹੈ। ਤੋ ਜੇ ਇਹ ਜ਼ਰੂਰੀ ਨਹੀਂ ਹੈ ਕਿ ਪ੍ਰਧਾਨ ਜਿਹੜਾ ਉਹ ਜ਼ਰੂਰੀ ਇਲੈਕਸ਼ਨ ਹੀ ਲੜੇ, ਇਲੈਕਸ਼ਨ ਲੜਵਾਉਣਗੇ, ਇਲੈਕਸ਼ਨ ਲੜਵਾਉਣ ਆਪ ਨਹੀਂ, ਆਪ ਨਹੀਂ ਲੜਨਗੇ, ਆਪਣੀ ਪਾਰਟੀ ਦੇ ਕੈਂਡੀਡੇਟ ਉਤਾਰਨਗੇ।
ਲੜ ਸਕਦੇ ਆ ਇਲੈਕਸ਼ਨ। ਜੀ।
ਹਾਂਜੀ।
ਦੂਸਰੇ ਪਾਸੇ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਨਵੇਂ ਅਕਾਲੀ ਦਲ ਦਾ ਕੰਮ ਕੀ ਹੈਗਾ, ਪਰ ਹੁਣ ਬਾਦਲ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਜਾਂ ਫਿਰ ਇੱਕ ਜਿਹੜੀ ਜਨਰਲ ਪਰਸੈਪਸ਼ਨ ਬਣੀ ਹੋਈ ਆ ਕਿ ਨਵਾਂ ਅਕਾਲੀ ਦਲ ਉਹ ਜਿਹੜਾ ਹਜੇ ਤੱਕ ਆਪਦਾ Vision ਨਹੀਂ ਪੇਸ਼ ਕਰ ਸਕਿਆ ਕਿ ਉਹ ਕੀ ਕਰਨਾ ਚਾਹੁੰਦਾ ਹੈਗਾ।
ਸਿਰਫ ਅਕਾਲੀ ਦਲ ਸੁਖਬੀਰ ਬਾਦਲ ਨੂੰ ਭੰਡਣ ਤੋਂ ਇਲਾਵਾ, ਕਿ ਜਦੋਂ ਵੀ ਕੋਈ ਪ੍ਰੈਸ ਕਾਨਫਰੰਸ ਹੁੰਦੀ ਆ ਜਾਂ ਕੋਈ ਮੁੱਦਾ ਹੈਗਾ, ਜੇਕਰ ਉਹਨਾਂ ਨੂੰ ਘੇਰਨਾ ਹੈਗਾ ਤਾਂ ਉਹ ਪ੍ਰੈਸ ਕਾਨਫਰੰਸ ਵੀ ਹੋ ਰਹੀਆਂ ਨੇ, ਉਹਨਾਂ ਨੂੰ ਭੰਡਿਆ ਵੀ ਜਾ ਰਿਹਾ ਹੈਗਾ। ਇੱਕ ਵੱਖਰੀ ਲੀਕ ਜਿਹੜੀ ਲੋਕ ਚਾਹੁੰਦੇ ਸੀ ਕਿ ਦੇਖਣੀ ਚਾਹੀਦੀ ਆ, ਉਹ ਦੇਖ ਨਹੀਂ ਰਹੀ।
ਨਹੀਂ ਬਰਾੜ ਸਾਹਿਬ, ਜਿਸ ਤਰ੍ਹਾਂ ਮੈਂ ਤੁਹਾਨੂੰ ਜ਼ਿਕਰ ਕੀਤਾ ਨਾ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਹੀ ਮੁੱਦੇ ਸਨ ਨਾ, ਬਾਦਲ ਦਲ ਉਹਦੇ ਨੇੜੇ ਤੇੜੇ ਵੀ ਨਹੀਂ ਦਿਸਦਾ, ਕਿਉਂਕਿ ਜਿਹੜਾ ਮੇਨ ਮੁੱਦਾ ਸ਼੍ਰੋਮਣੀ ਅਕਾਲੀ ਦਲ ਦਾ ਸੀ ਉਹ ਸੀ ਰਾਜਾਂ ਨੂੰ ਵੱਧ ਅਧਿਕਾਰਾਂ ਦੇ ਲਈ ਜੂਝਣਾ। ਔਰ ਤੁਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਕਿ ਹੋਰ ਸਟੇਟਾਂ ਦੀਆਂ ਜਿਹੜੀਆਂ ਉੱਥੋਂ ਦੀਆਂ ਖੇਤਰੀ ਪਾਰਟੀਆਂ ਦੇ ਨਾਲ ਵੀ ਸਮਾਂ ਆਏ ਕਿਸੇ ਵੇਲੇ ਮਤਲਬ ਯਤਨ ਹੁੰਦੇ ਰਹੇ ਕਿ ਨੈਸ਼ਨਲ ਲੈਵਲ 'ਤੇ ਵੀ ਇਹੋ ਜਿਹਾ ਕੋਈ ਪਲੇਟਫਾਰਮ ਬਣੇ। ਹੁਣ ਵੀ ਪਿੱਛੇ ਤਾਮਿਲਨਾਡੂ ਦੇ ਮੁੱਖ ਮੰਤਰੀ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਅਪਰੋਚ ਕੀਤਾ ਔਰ ਇਹਨੂੰ ਅੱਜ ਨਾ ਅਸੀਂ ਅਨੰਦਪੁਰ ਸਾਹਿਬ ਦਾ ਮਤਾ ਦੇ ਦਈਏ ਜਾਂ ਕੁਝ ਹੋਰ ਦੇ ਦਈਏ,
ਫੈਡਰਲਿਜ਼ਮ ਜਾਂ
ਜੋ ਵੀ ਕਰੀਏ, ਪਰ ਬੇਸਿਕਲੀ ਰਾਜਾਂ ਨੂੰ ਵੱਧ ਅਧਿਕਾਰਾਂ ਦੀ ਗੱਲ ਹੈ ਔਰ ਇਹ ਸਾਡਾ Vision ਹੈ। ਔਰ ਇਸੇ Vision ਦੇ ਅਧੀਨ ਗਿਆਨੀ ਜੀ ਨੇ ਇੱਕ ਕਮੇਟੀ ਬਣਾਈ ਹੈ ਸਰਦਾਰ ਇਕਬਾਲ ਸਿੰਘ ਝੁੰਦਾ ਜੀ ਦੀ ਅਗਵਾਈ 'ਚ, ਜਿਹੜੀ ਆਪਣਾ Vision ਡਾਕੂਮੈਂਟਰੀ ਤਿਆਰ ਕਰੇਗੀ। ਔਰ ਉਹ ਕਮੇਟੀ ਬੜੀ ਬੜੇ ਮਤਲਬ ਮਿਹਨਤ ਨਾਲ ਲੱਗੇ ਹੈ, ਵੱਖ-ਵੱਖ ਵਰਗਾਂ ਨੂੰ ਮਿਲ ਰਹੇ ਹੈ, ਇੰਡਸਟਰੀਲਿਸਟ ਨੂੰ ਮਿਲੇ ਹੈ, ਕਿਸਾਨਾਂ ਜਥੇਬੰਦੀਆਂ ਨੂੰ ਮਿਲੇ ਹੈ, ਯੂਨੀਅਨਸ ਨੂੰ ਮਿਲੇ ਹੈ, ਵੱਖੋ ਵੱਖਰੀਆਂ ਨੂੰ, ਕਿ ਤੁਸੀਂ ਕੀ ਚਾਹੁੰਦੇ ਹੋ ਕਿ ਜਿਹੜਾ ਇੱਕ Vision, ਜਿਸ ਤਰ੍ਹਾਂ ਆਪਾਂ ਇਲੈਕਸ਼ਨਾਂ ਦੇ ਦਿਨਾਂ 'ਚ ਤਾਂ ਮੈਨੀਫੈਸਟੋ ਦਿੰਦੇ ਹਾਂ, ਪਰ ਸਾਡਾ ਮੇਨ ਅਸੀਂ ਕਿਸ ਲਈ ਪੰਜਾਬ ਦੇ ਕਿਹੜੇ ਕਿਹੜੀਆਂ ਮੰਗਾਂ ਲਈ ਸਟਰਗਲ ਕਰਨੀ ਹੈ ਔਰ ਆਪਣੀ ਗੱਲ ਸੈਂਟਰ ਤੱਕ ਪਹੁੰਚਾਉਣੀ ਹੈ। ਉਹਦੇ ਲਈ ਝੁੰਦਾ ਸਾਹਿਬ ਬਹੁਤ ਜਲਦੀ ਦੋ ਚਾਰ ਪੰਜ ਦਿਨਾਂ ਦੀ ਵਿੱਚ ਗੇਮ ਹੈ, ਉਹ ਆਪਣਾ Vision ਜਿਹੜਾ ਉਹ Vision ਡਾਕੂਮੈਂਟਸ ਪੇਸ਼ ਕਰ ਦੇਣਗੇ।
Vision ਡਾਕੂਮੈਂਟ ਦੀ ਗੱਲ ਕੀਤੀ ਹੈਗੀ ਹੈ, ਪਰ ਤੁਹਾਨੂੰ ਲੱਗਦਾ ਕਿ ਲੀਡਰਾਂ ਦਾ Vision ਜਿਹੜਾ ਉਹ ਕਿਤੇ ਨਾ ਕਿਤੇ ਬਲਰ ਨਜ਼ਰ ਆ ਰਿਹਾ? ਕਿਉਂਕਿ ਜਿਹੜੇ ਲੀਡਰ ਨਵੇਂ ਅਕਾਲੀ ਦਲ ਦੇ ਵਿੱਚ ਵੀ ਹੈਗੇ ਆ, ਉਹ ਇੱਕ ਸੁਰ ਜਾਂ ਇੱਕ ਮੰਚ ਤੇ ਇਕੱਠੇ ਨਹੀਂ ਨਜ਼ਰ ਆ ਰਹੇ। ਜੇਕਰ ਗਿਆਨੀ ਹਰਪ੍ਰੀਤ ਹੋਰਾਂ ਦੀ ਗੱਲ ਕੀਤੀ ਜਾਵੇ, ਉਹ ਸੁਰਜੀਤ ਸਿੰਘ ਰੱਖੜਾ ਦੇ ਨਾਲ ਨਜ਼ਰ ਆ ਰਹੇ ਨੇ। ਇਸ ਤਰ੍ਹਾਂ ਜਾਪਦਾ ਕਿ ਸੁਰਜੀਤ ਸਿੰਘ ਰੱਖੜਾ ਉਹਨਾਂ ਨੂੰ ਲੀਡ ਕਰ ਰਹੇ ਹੈਗੇ ਆ, ਜੋ ਮਨਪ੍ਰੀਤ ਸਿੰਘ ਇਆਲੀ ਨੇ ਜਾਂ ਬਾਕੀ ਦੂਸਰਾ ਧੜਾ ਹੈਗੇ ਆ, ਉਹ ਇੱਕ ਸਾਈਡ ਤੇ ਨਜ਼ਰ ਆ ਰਹੇ ਨੇ। ਪ੍ਰੇਮ ਸਿੰਘ ਚੰਦੂਮਾਜਰਾ ਉਹ ਨਜ਼ਰ ਹੀ ਨਹੀਂ ਆ ਰਹੇ।
ਨਹੀਂ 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 ਬਰਾੜ ਸਾਹਿਬ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਰੱਖੜਾ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈ ਹੜ੍ਹ ਪੀੜਤ ਏਰੀਏ ਵਿੱਚ ਕੰਮ ਕਰਨ ਲਈ, ਬਹੁਤ ਵੱਡੀ ਮਾਇਕ ਸਹਾਇਤਾ ਉਹਨਾਂ ਨੇ ਦਿੱਤੀ ਹੈ ਔਰ ਉਹ ਗਿਆਨੀ ਜੀ ਦੇ ਨਾਲ ਜਾ ਕੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪ ਅੱਗੇ ਹੋ ਕੇ ਯੋਗਦਾਨ ਪਾ ਰਿਹਾ। ਇਸੇ ਤਰ੍ਹਾਂ ਸਰਦਾਰ ਰਵਿੰਦਰ ਸਿੰਘ ਹੁਣੀ ਜਿਹੜੇ ਸਾਬਕਾ ਸਪੀਕਰ ਹੈ, ਉਹਨਾਂ ਦਾ ਵੀ ਹੜ੍ਹ ਪੀੜਤਾਂ ਦੇ ਲਈ ਬਹੁਤ ਵੱਡਾ ਯੋਗਦਾਨ ਹੈ ਔਰ ਉਹ ਬੜੇ ਦਰਵੇਸ਼ ਸਿਆਸਤਦਾਨ ਹੈ ਸਰਦਾਰ ਰਵਿੰਦਰ ਸਿੰਘ, ਔਰ ਉਹਨਾਂ ਨੇ ਲਗਾਤਾਰ ਪਿਛਲੇ ਵੀਹ ਸਾਲ ਬਾਦਲਾਂ ਦੇ ਵਿਰੁੱਧ ਹਰ ਮੁੱਦਾ ਜਿਹੜਾ ਸਿੱਖਾਂ ਦੇ ਵਿਰੋਧ ਵਿੱਚ ਸੀ ਉਹਦੀ ਆਵਾਜ਼ ਉਠਾਉਂਦੇ ਰਹੇ ਔਰ ਉਹ ਵੀ ਇੱਕ ਬਹੁਤ ਹੀ ਇਮਾਨਦਾਰ ਸਿਆਸਤਦਾਨ ਹੈ, ਉਹ ਬੜੇ ਨੋਬਲ ਹੈ।
ਇਸੇ ਤਰ੍ਹਾਂ ਹੀ ਵੱਖੋ ਵੱਖਰੇ ਲੀਡਰ ਨੇ। ਅਯਾਲੀ ਸਾਹਿਬ ਆਪਣੇ ਖੇਤਰ ਵਿੱਚ ਕੰਮ ਕਰ ਰਹੇ ਹੈ। ਸਰ ਗੁਰਪ੍ਰਤਾਪ ਸਿੰਘ ਵਡਾਲਾ ਸਾਡੇ ਜਲੰਧਰ ਨਾਲ ਸੰਬੰਧਿਤ ਹੈ, ਉਹਨਾਂ ਦਾ ਇਤਿਹਾਸ ਹੈ, ਟਕਸਾਲੀ ਅਕਾਲੀ ਹੈ। ਸਰ ਕੁਲਦੀਪ ਸਿੰਘ ਵਡਾਲਾ ਜੀ ਦਾ ਨਾਮ ਹੈ, ਉਹਨਾਂ ਦੀ ਵਿਰਾਸਤ ਸਾਂਭ ਕੇ ਅੱਜ ਅਕਾਲੀ ਦਲ ਦੇ ਵਿੱਚ ਉਹਨਾਂ ਨੂੰ ਬੜੀ ਸਕੱਤਰ ਜਨਰਲ ਦੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਹੈ। ਸੋ ਮਤਲਬ ਇਹ ਨੇਤਾ ਦੇ ਵੱਖ-ਵੱਖ ਕਈ ਤਰ੍ਹਾਂ ਦੇ ਹੁੰਦੇ, ਉਹਨਾਂ ਦੇ ਵਿਚਾਰ ਵੀ ਹੁੰਦੇ ਆ, ਪਰ ਜਦੋਂ ਇੱਕ ਪਾਰਟੀ ਦੇ ਝੰਡੇ ਥੱਲੇ ਸਾਰੇ ਇਕੱਠੇ ਹੁੰਦੇ ਆ ਤਾਂ ਉਹ ਜੋ ਪਾਰਟੀ Vision ਦਿੰਦੀ ਹੈ ਉਸ ਉਸ Vision ਲਈ ਕੰਮ ਕਰਦੇ ਆ।
ਚੰਦੂ ਮਾਜਰਾ ਸਾਹਿਬ ਕਿਉਂ ਨਹੀਂ ਨਜ਼ਰ ਆ ਰਹੇ?
ਨਹੀਂ, ਚੰਦੂ ਮਾਜਰਾ ਸਾਹਿਬ ਦਾ ਬੇਟਾ ਵਰਕਿੰਗ ਕਮੇਟੀ 'ਚ ਲਿਆ ਗਿਆ।
ਪ੍ਰੇਮ ਸਿੰਘ ਚੰਦੂ ਮਾਜਰਾ ਉਹ ਨਹੀਂ ਨਜ਼ਰ ਆ ਰਹੇ, ਬੇਟਾ ਜ਼ਰੂਰ
ਆ ਰਹੇ ਆ ਰਹੇ ਹੈ ਆ ਰਹੇ ਹੈ, ਪਰ ਉਹਨਾਂ ਦੀ ਇਹਨਾਂ ਦੀਆਂ ਜਿਹੜੀਆਂ ਮੀਟਿੰਗਸ ਹੁੰਦੀਆਂ ਉਹਨਾਂ 'ਚ ਹਮੇਸ਼ਾ ਹਾਜ਼ਰ ਹੁੰਦੇ ਆ। ਔਰ ਅਜੇ ਜਿਹੜੀ ਹੈ ਹੁਣ ਵੱਖ-ਵੱਖ ਜ਼ਿਲ੍ਹਿਆਂ ਦੇ ਜਥੇਦਾਰ ਵੀ ਨਿਯੁਕਤ ਕਰਨੇ ਆ, ਉਹਨਾਂ ਲਈ ਅਬਜ਼ਰਵਰ ਵੀ ਚੁਣੇ ਆ। ਮਤਲਬ ਸਾਰੀ ਅਜੇ ਪਾਰਟੀ ਦੀ ਫਾਰਮੇਸ਼ਨ ਹੋ ਰਹੀ ਹੈ। ਥੋੜ੍ਹੇ ਦਿਨਾਂ ਦੇ ਵਿੱਚ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਆ ਜਾਣਗੀਆਂ, ਪੂਰੀਆਂ ਹੋ ਜਾਣਗੀਆਂ।
ਤਰਨਤਾਰਨ ਬਾਈ ਇਲੈਕਸ਼ਨ ਉਸ ਦਾ ਐਲਾਨ ਹੋ ਚੁੱਕਿਆ, ਉਸ ਨੂੰ ਲੈ ਕੇ ਨਵੇਂ ਅਕਾਲੀ ਦਲ ਦੀ ਕੀ ਰਣਨੀਤੀ ਹੈ?
ਨਵੇਂ ਅਕਾਲੀ ਦਲ ਦੀ ਜੀ ਅਸੀਂ ਇਹ ਸਮਝਦੇ ਹਾਂ ਕਿ ਕਿਉਂਕਿ ਉਹ ਪੰਥਕ ਹਲਕਾ ਹੈ, ਤਰਿਆਨਵੇਂ ਪਰਸੈਂਟ ਉੱਥੇ ਸਿੱਖ ਵੋਟ ਹੈ ਉਸ ਹਲਕੇ ਦੇ ਵਿੱਚ, ਔਰ ਅਕਾਲੀ ਹਮੇਸ਼ਾ ਉੱਥੋਂ ਫਤਿਹ ਪ੍ਰਾਪਤ ਕਰਦੇ ਰਹੇ ਹੈ। ਔਰ ਪਿਛਲੀ ਜਿਹੜੀ ਪਾਰਲੀਮੈਂਟ ਦੀ ਚੋਣਾਂ 'ਚ ਉਹ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਉੱਥੋਂ ਜਿੱਤੀ ਹੈ, ਔਰ ਲਗਭਗ ਚਾਲੀ ਹਜ਼ਾਰ ਵੋਟਾਂ ਜਿਹੜੇ ਆਪਣੇ ਵਿਰੋਧੀ ਉਮੀਦਵਾਰ ਤੋਂ ਇਸ ਹਲਕੇ ਤੋਂ ਜ਼ਿਆਦਾ ਲਈਆਂ। ਸੋ ਅਸੀਂ ਵੀ ਇਹ ਸੋਚਦੇ ਸੀ ਕਿ ਇੱਥੇ ਕੋਈ ਨਾ ਕੋਈ ਪੰਥਕ ਜਿਹੜਾ ਚਿਹਰਾ ਉਹ ਦਿੱਤਾ ਜਾਵੇ ਔਰ ਕੋਸ਼ਿਸ਼ ਕੀਤੀ ਜਾਵੇ ਕਿ ਸਾਰੇ ਪੰਥ ਪੰਥਕ ਜਿਹੜੀਆਂ ਤਾਕਤਾਂ ਨੇ, ਜਿਹੜੇ ਸਿੱਖ ਸੰਗਠਨ ਨੇ, ਉਹ ਮਿਲ ਕੇ ਇੱਕ ਕੈਂਡੀਡੇਟ ਦੇ ਨਾਂ 'ਤੇ ਸਹਿਮਤ ਹੋ ਜਾਣ। ਔਰ ਕੋਸ਼ਿਸ਼ ਕੀਤੀ ਕਿ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਧਰਮ ਪਤਨੀ ਹੈ, ਉਹਨਾਂ ਨੂੰ ਉਮੀਦਵਾਰ ਬਣਾਇਆ ਜਾਵੇ। ਉਹ ਕਿਉਂਕਿ ਵਿਦੇਸ਼ 'ਚ ਸੀ ਔਰ ਉਹਨਾਂ ਨੇ ਆਪਣੇ ਬੱਚਿਆਂ ਤੋਂ ਇਹ ਰਾਏ ਲੈ ਕੇ ਕਿ ਉਹਨਾਂ ਦੀ ਕੋਈ ਪੀ ਆਰ ਦਾ ਵੀ ਹੈ, ਉਹਨਾਂ ਨੇ ਨਾ ਕਰ ਦਿੱਤੀ ਕਿ ਮੈਂ ਇਲੈਕਸ਼ਨ ਨਹੀਂ ਲੜਨੀ। ਤਾਂ ਫਿਰ ਭਾਈ ਸੰਦੀਪ ਸਿੰਘ ਸੰਨੀ ਦੇ ਜਿਹੜਾ ਉਹ ਸਾਰਿਆਂ ਦੀ ਨਿਗਾਹ ਸੀ, ਕਿਉਂਕਿ ਉਹਦੀ ਵੀ ਕੁਰਬਾਨੀ ਹੈ ਕਿ ਪਹਿਲਾਂ ਸੂਰੀ ਦਾ ਸੋਧਾ ਲਾਣਾ ਅਤੇ ਫਿਰ ਹੁਣ ਉਹ ਜਿਹੜਾ ਸੂਬਾ ਸਰਹੰਦ ਸੀ ਉਹ ਵੀ ਘਟਨਾ ਸਾਹਮਣੇ ਆ ਗਈ ਇਹਨਾਂ ਦਿਨਾਂ ਦੇ ਵਿੱਚ ਹੀ। ਤਾਂ ਫਿਰ ਸਾਰੀਆਂ ਪੰਥਕ ਧਿਰਾਂ ਨੇ ਸੰਨੀ ਜੀ ਨੂੰ ਅਪਰੋਚ ਕੀਤਾ ਕਿ ਤੁਸੀਂ ਕੈਂਡੀਡੇਟ ਬਣੋ, ਪਰ ਉਹਨਾਂ ਨੇ ਇਹ ਕਹਿ ਕੇ ਕਿ ਦੇਖੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੁਸੀਂ ਕੈਂਡੀਡੇਟ ਬਣਾ ਕੇ ਜਿਤਾ ਦਿੱਤਾ ਖਡੂਰ ਸਾਹਿਬ, ਪਰ ਉਹ ਦੇਖੋ ਜੇਲ੍ਹ ਚੋਂ ਹੀ ਐਨ ਐਸ ਏ ਉਹਨਾਂ 'ਤੇ ਲਗਾਈ ਹੈ ਬਿਨਾਂ ਵਜ੍ਹਾ ਦੇ, ਤਾਂ ਉਹ ਆਪਣੇ ਹਲਕੇ 'ਚ ਵਿਚਰ ਹੀ ਨਹੀਂ ਪਾ ਰਹੇ। ਈਵਨ ਉਹਨੂੰ ਗ੍ਰਾਂਟਸ ਜਿਹੜੀਆਂ ਨੇ ਪਾਰਲੀਮੈਂਟ ਦੇ ਮੈਂਬਰ ਦੀਆਂ ਹੁੰਦੀਆਂ, ਉਹ ਵੀ ਨਹੀਂ ਉੱਥੇ ਡਿਸਟਰੀਬਿਊਟ ਕਰਨ ਦੇ ਰਹੀ ਸਰਕਾਰ। ਤੇ ਜੇ ਮੈਂ ਵੀ ਬਣ ਜਾਵਾਂਗਾ ਇੱਕ ਸਾਲ ਲਈ, ਤੇ ਜੇ ਮੈਂ ਆਪਣੇ ਲੋਕਾਂ 'ਚ ਜਾ ਕੇ ਕੰਮ ਹੀ ਨਹੀਂ ਕਰ ਸਕਾਂਗਾ, ਤਾਂ ਮੇਰੇ ਇਸ ਜਿੱਤ ਦਾ ਕੀ ਫਾਇਦਾ ਹੋਏਗਾ? ਤੁਸੀਂ ਇਸ ਤਰ੍ਹਾਂ ਕਰੋ, ਮੈਂ ਆਪਣੇ ਪਰਿਵਾਰ 'ਚੋਂ ਆਪਣੇ ਵੱਡੇ ਭਾਈ ਸਾਹਿਬ ਸਰਦਾਰ ਮਨਦੀਪ ਸਿੰਘ ਨੂੰ ਮੈਂ ਉਹਨਾਂ ਨੂੰ ਕਹਾਂਗਾ ਤੁਸੀਂ ਉਹਨਾਂ ਨੂੰ ਇਲੈਕਸ਼ਨ ਲੜਾਓ। ਉਹ ਪੰਥਕ ਜੇ ਸਾਰਾ ਪੰਥ ਰਾਜੀ ਹੈ ਉਹਨਾਂ ਦੇ ਨਾਂ ਤੇ, ਪੰਥਕ ਧਿਰਾਂ ਰਾਜੀ ਹੈ, ਤੇ ਉਹ ਇਲੈਕਸ਼ਨ ਲੜਨਗੇ। ਸੋ ਅਸੀਂ ਸਾਰੀਆਂ ਧਿਰਾਂ ਨੇ ਵਿੱਚੇ ਹੀ ਵਾਰਸ ਪੰਜਾਬ ਦੇ, ਸਾਡਾ ਅਕਾਲੀ ਦਲ ਪੁਨਰ ਸੁਰਜੀਤ, ਅਕਾਲੀ ਦਲ ਮਾਨ ਤੇ ਹੋਰ ਵੀ ਬੜੀਆਂ ਪੰਥਕ, ਖਾਲੜਾ ਮਿਸ਼ਨ ਕਮੇਟੀ, ਹੋਰ ਬੜੀਆਂ ਪੰਥਕ ਧਿਰਾਂ ਨੇ ਯਕਮੁਸ਼ਤ ਏਕਤਾ ਕਰਕੇ ਉਹਨਾਂ ਦੀ ਕੈਂਡੀਡੇਟਰ ਤੇ ਮੋਹਰ ਲਾਤੀ ਹੈ।
ਜੀ, ਇਹ ਜਿਹੜੀ ਤਰਨ ਤਾਰਨ ਦੇ ਵਿੱਚ ਜੋ ਇੱਕ ਆਪਾਂ ਕਹਿ ਸਕਦੇ ਕਿ ਸਿਆਸਤ ਦੇਖਣ ਨੂੰ ਮਿਲੀ ਹੈ ਕਿ ਕੈਂਡੀਡੇਟ ਨੂੰ ਲੈ ਕੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਸਕਦੀ ਆ ਕਿ ਗਿਆਨੀ ਹਰਪ੍ਰੀਤ ਸਿੰਘ, ਅੰਮ੍ਰਿਤਪਾਲ ਸਿੰਘ ਜਾਂ ਬਾਕੀ ਧੜੇ ਉਹ ਇੱਕ ਮੰਚ ਤੇ ਇੱਕ ਪਾਰਟੀ ਉਹਨਾਂ ਦੀ ਇਕੱਠੀ?
ਬਿਲਕੁਲ ਬਰਾੜ ਸਾਹਿਬ, ਤੁਸੀਂ ਬਹੁਤ ਅੱਛਾ ਇਹ ਸਟੈਪ ਤੁਸੀਂ ਸਵਾਲ ਪੁੱਛਿਆ। ਦੇਖੋ, ਸਤਾਈ ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਵੀ ਹੋ ਸਕਦੀਆਂ, ਕਿਉਂਕਿ ਸੋਲਾਂ ਸਾਲ ਹੋ ਗਿਆ ਇਲੈਕਸ਼ਨ ਨਹੀਂ ਹੋ ਰਹੀ। ਔਰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਚ ਇਹ ਸਾਰੀਆਂ ਪੰਥਕ ਧਿਰਾਂ ਇਹ ਸੋਚਦੀਆਂ ਕਿ ਉਸ ਖੇਤਰ ਦੇ ਵਿੱਚ ਨਿਸ਼ਕਾਮ ਬੰਦੇ, ਨਿਰਸਵਾਰਥ, ਚੰਗੀਆਂ ਧਾਰਮਿਕ ਸ਼ਖਸੀਅਤਾਂ ਨੂੰ ਔਰ ਜਿਹੜੇ ਕਿਰਦਾਰ ਵਾਲੇ ਹੋਣ, ਉਹਨਾਂ ਲੋਕਾਂ ਨੂੰ ਲਿਆ ਕੇ ਅਸੀਂ ਸਹਿਮਤ ਹੋ ਕੇ, ਭਾਈ ਰਣਜੀਤ ਸਿੰਘ ਉਹਨਾਂ ਨਾਲ ਵੀ ਗੱਲਬਾਤ ਇਸ ਮਸਲੇ ਤੇ ਹੋਈ ਹੈ, ਕਿਉਂਕਿ ਉਹ ਵੀ ਕਾਫੀ ਦੇਰ ਤੋਂ ਪੰਜਾਬ ਦੇ ਇਲਾਕੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੀਲਡ ਦੇ ਵਿੱਚ ਕੰਮ ਕਰਦੇ ਪਏ ਆ, ਤੇ ਇਸੇ ਤਰ੍ਹਾਂ ਹੀ ਵਾਰਸ ਪੰਜਾਬ ਦੇ ਵੀ ਤੇ ਹੋਰ ਜਥੇਬੰਦੀਆਂ ਵੀ। ਸਾਡੀ ਕੋਸ਼ਿਸ਼ ਹੈ ਪੂਰੀ ਕਿ ਅਸੀਂ ਸਾਰੇ ਏਕਤਾ ਕਰਕੇ ਰਲ ਕੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਹੈ ਉਹ ਇਕੱਠੇ ਹੋ ਕੇ ਇਲੈਕਸ਼ਨ ਲੜਾਂਗੇ।
ਜੀ, ਤਾਂ ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ ਬਰਾੜ ਸਾਹਿਬ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਜੀ, ਤਾਂ ਇਹ ਸਨ ਮਹਿੰਦਰਪਾਲ ਸਿੰਘ ਬਨਾਕਾ ਜੀ, ਜਿਨ੍ਹਾਂ ਨੂੰ ਹਾਲ ਹੀ ਦੇ ਵਿੱਚ ਮੀਤ ਪ੍ਰਧਾਨ ਬਣਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਦਾ, ਤੇ ਉਹਨਾਂ ਦੇ ਨਾਲ ਜੋ ਅਕਾਲੀ ਦਲ, ਜੋ ਨਵਾਂ ਅਕਾਲੀ ਦਲ ਬਣਾਇਆ ਹੈਗਾ, ਉਸ ਦੀ ਸਿਆਸਤ ਨੂੰ ਲੈ ਕੇ ਗੱਲਬਾਤ ਕੀਤੀ ਗਈ ਆ, ਖਾਸ ਤੌਰ ਤੇ ਤਰਨਤਾਰਨ ਚੋਣਾਂ ਨੂੰ ਲੈ ਕੇ ਜਾਂ ਫਿਰ ਆਉਣ ਵਾਲਾ ਫਿਊਚਰ ਕਿਸ ਤਰ੍ਹਾਂ ਦਾ ਹੋਵੇਗਾ, ਆਖਿਰਕਾਰ ਸ਼੍ਰੋਮਣੀ ਅਕਾਲੀ ਦਲ ਜੋ ਨਵਾਂ ਬਣਾਇਆ ਗਿਆ ਇਸ ਦਾ Vision ਕੀ ਹੈਗਾ, ਇਸ ਦੇ ਬਾਰੇ ਗੱਲਬਾਤ ਕੀਤੀ ਗਈ ਆ। ਤੇ ਖਾਸ ਤੌਰ ਤੇ ਇਹਨਾਂ ਨੇ ਕਿਹਾ ਕਿ ਜਿਹੜੀਆਂ ਪੰਥਕ ਧਿਰਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਲੈਵਲ ਤੇ ਵੀ ਇਕਜੁੱਟ ਹੋ ਸਕਦੀਆਂ ਨੇ। ਧੰਨਵਾਦ।